ਅਸੀਂ ਸਰਬੱਤ ਦਾ ਭਲਾ ਮੰਗਣ ਵਾਲੇ ਪੰਜਾਬੀ ਹਾਂ ਅਸੀਂ। ਸੋ ਸਾਰਿਆਂ ਦਾ ਜਿਹੜਾ ਇਲਾਜ ਹੋਣਾ ਚਾਹੀਦਾ ਹੈ ਔਰ ਮਿਲਣਾ ਚਾਹੀਦਾ ਉਹਨਾਂ ਨੂੰ ਕਿ ਪੈਸਾ ਤਾਂ, ਟੈਕਸ ਤਾਂ ਤੁਹਾਡੇ ਹੀ ਹੈ। ਸਰਕਾਰਾਂ ਕੋਲੇ ਕੋਈ ਨੋਟ ਛਾਪਣ ਵਾਲੀਆਂ ਮਸ਼ੀਨਾਂ ਤਾਂ ਹੈ ਨਹੀਂ, ਪਰ ਪੈਸੇ ਨੂੰ ਮੈਨੇਜ ਕਰਨਾ ਸਰਕਾਰਾਂ ਦਾ ਕੰਮ ਹੈ। ਕਿ ਲਾਣੇਦਾਰ ਦਾ ਕੰਮ ਹੁੰਦਾ ਕਿ ਉਹ ਘਰ ਨੂੰ ਚਲਾਉਂਦਾ ਹੈ, ਉਹ ਦੇਖੇ ਕਿ ਕਿੰਨੇ ਇਨਕਮ ਹੈ, ਕਿੰਨੇ ਪੈਸੇ ਆਪਾਂ ਇਹ ਤੇ ਖਰਚਣੇ ਨੇ ਆਪਣੇ ਘਰ ਤੇ, ਪਰਿਵਾਰ ਤੇ, ਕਿੰਨੇ ਬਚਣਗੇ। ਫਿਰ ਉਹ ਪਰਿਵਾਰ ਦੀ ਜ਼ਮੀਨ ਵੀ ਵਧਾਉਂਦਾ ਹੈ ਜਾਂ ਬਿਜ਼ਨਸ ਵਧਾਉਂਦਾ ਹੈ। ਸੋ ਇਸ ਕਰਕੇ ਇਹ ਲਾਣੇਦਾਰ ਦਾ ਕੰਮ ਹੁੰਦਾ, ਮੁਖੀਏ ਦਾ ਕੰਮ ਹੁੰਦਾ, ਘਰ ਦੇ ਮੁਖੀਏ ਦਾ। ਜੇ ਪੰਜਾਬ ਨੂੰ ਇੱਕ ਪਰਿਵਾਰ ਮੰਨ ਲਈਏ, ਤੁਸੀਂ ਮੁਖੀਆ ਮੈਨੂੰ ਚੁਣ ਲਿਆ, ਮੇਰਾ ਫਰਜ਼ ਹੈ ਕਿ ਮੈਂ ਇਹ ਪ੍ਰਬੰਧ ਕਰਾਂ ਕਿ ਸਾਡੇ ਪੰਜਾਬ ਦੇ ਬੱਚੇ ਵਧੀਆ ਪੜ੍ਹਨ, ਸਾਡੇ ਪੰਜਾਬ ਦੇ ਬੱਚਿਆਂ ਨੂੰ ਨੌਕਰੀਆਂ ਮਿਲਣ। 63,000 ਨੌਕਰੀਆਂ ਦੇ ਕੇ ਤੁਹਾਡੇ ਸਾਹਮਣੇ ਖੜ੍ਹੇ ਹਾਂ ਜੀ, 63,000। ਤੁਹਾਡੇ ਚੋਂ ਵੀ ਦੋਸਤ ਮਿੱਤਰ ਹੋਣਗੇ ਬਹੁਤ ਸਾਰੇ ਜਾਂ ਰਿਸ਼ਤੇਦਾਰ ਜਿਨ੍ਹਾਂ ਨੂੰ ਨੌਕਰੀਆਂ ਮਿਲੀਆਂ ਹੋਣਗੀਆਂ, ਕਿਸੇ ਨੂੰ ਦੋ ਦੋ ਵੀ ਮਿਲ ਗਈਆਂ ਹੋਣਗੀਆਂ। ਇਹ ਤਾਂ ਹੁਣ ਤੱਕ ਇਹੀ ਪੁੱਛੀ ਜਾਂਦੇ ਨੇ, ਕਿੱਥੇ ਦਿੱਤੀਆਂ ਨੇ ਨੌਕਰੀਆਂ, ਕਿਉਂ ਦਿੱਤੀਆਂ ਨੇ, ਐਂ ਕਿਵੇਂ ਹੋ ਗਿਆ? ਕਿਉਂਕਿ ਇਹਨਾਂ ਨੇ ਕਦੇ ਐਦਾਂ ਕੀਤਾ ਨਹੀਂ ਨਾ ਕੰਮ। ਇਹ ਐਦਾਂ ਹੀ ਬਿਜਲੀ ਬਾਰੇ ਕਹਿੰਦੇ ਸੀ, ਐਦਾਂ ਹੀ ਮੁਹੱਲਾ ਕਲੀਨਿਕਾਂ ਬਾਰੇ ਕਹਿੰਦੇ ਸੀ, ਐਦਾਂ ਹੀ ਇਹ ਟੋਲ ਪਲਾਜ਼ਿਆਂ ਬਾਰੇ ਕਹਿੰਦੇ ਸੀ, ਐਦਾਂ ਹੀ ਜਿਹੜੇ ਸ਼ਹੀਦ ਪਰਿਵਾਰ, ਜਿਵੇਂ ਆਪਣਾ ਕੋਈ ਫੌਜ ਦੇ ਵਿੱਚ ਭਰਤੀ ਕੋਈ ਜਵਾਨ, ਪੂਰੇ ਦੇਸ਼ 'ਚ ਪੰਜਾਬੀ ਨੌਜਵਾਨ ਫੌਜ 'ਚ ਆਪਣੀ ਡਿਊਟੀ ਨਿਭਾ ਰਹੇ ਨੇ, ਕਿਤੇ ਮੇਘਾਲਿਆ 'ਚ ਕਿਤੇ ਜਾਂ ਕਿਤੇ ਅਰੁਣਾਚਲ ਪ੍ਰਦੇਸ਼, ਕਦੇ ਇੱਧਰ ਜੰਮੂ ਕਸ਼ਮੀਰ 'ਚ ਕਿਤੇ ਡਿਊਟੀ ਦੌਰਾਨ ਉਹਦੀ ਜਿਹੜੀ ਹੈ ਸ਼ਹਾਦਤ ਹੋ ਜਾਂਦੀ ਹੈ। ਕੋਈ ਸ਼ਹਾਦਤ ਦਾ ਕੋਈ ਮੁੱਲ ਨਹੀਂ, ਜਾਨ ਦੀ ਕੋਈ ਕੀਮਤ ਨਹੀਂ, ਪਰ ਆਮ ਆਦਮੀ ਪਾਰਟੀ 1 ਕਰੋੜ ਰੁਪਈਆ ਉਹਨਾਂ ਦੇ ਘਰੇ ਜਾ ਕੇ ਦੇ ਕੇ ਆਉਂਦੇ ਆ ਜੀ, ਆਹ ਲਓ, ਤਾਂ ਕਿ ਪਰਿਵਾਰ ਨੂੰ ਖੱਜਲ ਖੁਆਰੀ ਨਾ ਹੋਵੇ। ਜਾਨ ਤਾਂ ਵਾਪਸ ਲਿਆ ਨਹੀਂ ਸਕਦੇ 1 ਕਰੋੜ ਰੁਪਈਏ ਨਾਲ। ਇਸ ਤਰ੍ਹਾਂ ਪੰਜਾਬ ਪੁਲਿਸ ਦਾ ਹੈ। ਪੰਜਾਬ ਪੁਲਿਸ ਦੇ ਵਿੱਚ ਵੀ 1 ਕਰੋੜ ਰੁਪਈਆ ਪਲੱਸ 1 ਕਰੋੜ ਰੁਪਈਏ ਦਾ ਜਿਹੜਾ ਉਹਨਾਂ ਦਾ ਬੈਂਕ ਦਾ ਇੰਸ਼ੋਰੈਂਸ ਹੈ, 2 ਕਰੋੜ ਰੁਪਈਆ ਪੰਜਾਬ ਪੁਲਿਸ ਦਾ ਜਵਾਨ ਜੇ ਕੋਈ ਡਿਊਟੀ ਦੌਰਾਨ ਕੋਈ ਤੁਹਾਡੀ ਰੱਖਿਆ ਕਰਨ ਦੌਰਾਨ ਸ਼ਹੀਦ ਹੋ ਜਾਂਦਾ ਹੈ। ਇਹ ਤਾਂ ਕਹਿੰਦੇ ਸੀ ਐਂ ਕਿਵੇਂ ਹੋ ਜਾਊਗਾ, ਪਹਿਲਾਂ ਦਿੱਲੀ 'ਚ ਕੀਤਾ, ਇੱਥੇ ਵੀ ਚੱਲ ਰਿਹਾ। ਕਿ ਸਰਕਾਰਾਂ ਵਾਸਤੇ ਮੈਂ ਤਾਂ ਇਹੀ ਕਹਿਣਾ ਕਿ ਸ਼ਾਂਤੀ ਰਵੇ, ਸਾਨੂੰ ਇਹ ਵੰਡਣੇ ਹੀ ਨਾ ਪੈਣ ਇਹ ਪੈਸੇ, ਹਨਾ, ਪਰਿਵਾਰ ਜਿਹੜੇ ਨੇ ਉਹਨਾਂ ਦਾ ਜੀ ਸੁਰੱਖਿਅਤ ਰਹਿਣ। ਪਰ ਜੇ ਕੋਈ ਇਦਾਂ ਦੀ ਘਟਨਾ ਹੋ ਗਈ ਤਾਂ ਫਿਰ ਸੰਭਾਲਣਾ ਸਰਕਾਰਾਂ ਦਾ ਕੰਮ ਹੈ। ਹੁਣ ਵੀ ਆਹ ਸਕੀਮ ਦੇ ਵਿੱਚ ਮੈਂ ਬਾਰ-ਬਾਰ ਕਹਿਣਾ, ਪਹਿਲਾਂ ਤਾਂ ਅਰਦਾਸ ਕਰਦੇ ਹਾਂ ਸਾਰੇ ਤੰਦਰੁਸਤ ਰਹਿਣ। ਜੇ ਕਿਸੇ ਦੇ ਘਰੇ ਕੋਈ ਬਿਮਾਰੀ ਆ ਗਈ, ਉਸ ਘਰ ਨੂੰ ਸੰਭਾਲਣਾ, ਦੇਖੋ ਕਹਿੰਦੇ ਵੀ ਦਵਾਈ ਤੋਂ ਜ਼ਿਆਦਾ ਹੌਸਲਾ ਕੰਮ ਕਰਦਾ। ਬਹੁਤ ਸਾਰੇ ਜਿਹੜੇ ਆਪਾਂ ਜਾਂਦੇ ਹਾਂ ਹਸਪਤਾਲ 'ਚ, ਉੱਥੇ ਮਿਲਣ ਆਉਂਦੇ ਆ, ਮਰੀਜ਼ ਦਾ ਪਤਾ ਲੈਣ ਕਹਿੰਦੇ ਆਪਾਂ। ਬਹੁਤ ਸਾਰੇ ਪੋਜ਼ਿਟਿਵ ਬੰਦੇ ਹੁੰਦੇ ਆ, ਉਹ ਕਹਿੰਦੇ ਕੋਈ ਗੱਲ ਨਹੀਂ, ਲੈ ਤਾਂ ਠੀਕ ਲੱਗਦਾ ਤੂੰ ਤਾਂ, ਹੋ ਗਿਆ ਬਸ ਇੱਕ, ਹਾਂ ਜੀ ਡਾਕਟਰ, ਕਈ ਡਾਕਟਰ ਵੀ ਕਹਿੰਦੇ ਵੀ ਹਾਂ ਬਿਲਕੁਲ ਰਿਪੋਰਟਾਂ ਸਹੀ ਨੇ, ਹੁਣ 2-4 ਦਿਨਾਂ 'ਚ ਤੁਸੀਂ, ਉਹਦਾ ਜਿਹੜਾ ਅੰਦਰੋਂ ਹੌਸਲਾ ਹੈ, ਪੋਜ਼ਿਟਿਵਿਟੀ ਜਿਹੜੀ ਹੈ ਅੰਦਰੋਂ, ਉਹ ਉਹਨੂੰ ਬੰਦੇ ਨੂੰ ਠੀਕ ਕਰ ਦਿੰਦੀ ਹੈ। ਸੋ ਇਹ ਹੁਣ ਇਹਨਾਂ ਨੂੰ ਦੇਖ ਹੀ ਲਓ, ਇਹਨਾਂ ਨੂੰ ਆ ਕਾਂਗਰਸੀਆਂ ਨੂੰ, ਅਕਾਲੀਆਂ ਨੂੰ, ਬੰਦਾ ਅੱਧਾ ਤਾਂ ਦੇਖ ਕੇ ਹੀ ਬਿਮਾਰ ਹੋ ਜਾਂਦਾ ਇਹਨਾਂ ਨੂੰ ਯਾਰ, ਵੀ ਯਾਰ ਇਹ ਆਉਣਗੇ ਯਾਰ, ਇਹ ਬਣਨਗੇ। ਅੱਧੇ ਤਾਂ ਇਸੇ ਪਛਤਾਵੇ 'ਚ ਹੀ ਬਿਮਾਰ ਹੋ ਜਾਂਦੇ ਵੀ ਇਹਨਾਂ ਨੂੰ ਕਿਉਂ ਬਣਾਤਾ ਸੀ ਪਹਿਲਾਂ ਯਾਰ ਇਹਨਾਂ ਨੂੰ। ਸੋ ਇਹ ਕਿਉਂਕਿ ਨੈਗੇਟਿਵਿਟੀ ਇਹਨਾਂ ਦੇ ਮਾਈਂਡ 'ਚ ਹੀ ਨੈਗੇਟਿਵਿਟੀ ਹੈ ਬਸ। ਇਹ ਪਤਾ ਲੈਣ ਚਲੇ ਜਾਣ, ਇਹ ਤਾਂ ਡਰਾ ਕੇ ਆਉਂਦੇ ਵੀ ਨਾ ਨਾ ਨਾ, ਗਿਆ ਤੂੰ ਤਾਂ ਬਸ ਖਤਮ ਹੈ। ਉਹ ਇੱਕ ਵੀਡੀਓ 'ਚ ਕਹੀ ਜਾਂਦਾ ਉਹ ਰਾਜਾ ਵੜਿੰਗ, ਕਹਿੰਦਾ ਬਾਜਵਾ ਸਾਹਿਬ, ਰੰਧਾਵਾ ਸਾਹਿਬ, ਤੁਸੀਂ ਤਾਂ ਕਹਿੰਦਾ ਹੁਣ ਬਸ ਤਾਹਾਂ ਦੀ ਦਿਲ ਹੈ। ਕਹਿੰਦਾ ਤੁਸੀਂ ਤਾਂ 70 70 ਟੱਪੇ ਫਿਰਦੇ ਹੋ, ਮੈਂ 46 47 ਦੇ ਹੀ ਹਾਂ, ਤੇ ਕੰਮ ਕਹਿੰਦਾ ਤੁਹਾਡਾ ਤਾਂ ਹੋ ਗਿਆ। ਲੈ ਦੱਸੋ ਯਾਰ।